ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਮਾਤਾ ਜਵਾਲਾ ਜੀ ਤੋਂ ਲੈ ਕੇ ਮੱਧ ਪ੍ਰਦੇਸ਼ ਵਿਖੇ ਸਥਿਤ ਪਸ਼ੂਪਤੀ ਮੰਦਿਰ ਤੱਕ ਭਗਤੀ ਸ਼ਕਤੀ ਯਾਤਰਾ ਕੱਢੀ ਜਾ ਰਹੀ ਹੈ। ਇਹ ਯਾਤਰਾ ਮਾਤਾ ਜਵਾਲਾ ਜੀ ਤੋਂ ਮਹਾਮਾਈ ਜੀ ਦੀ ਪਵਿੱਤਰ ਜੋਤ ਲੈ ਕੇ ਰਵਾਨਾ ਹੋਈ। ਇਸ ਯਾਤਰਾ ਦਾ ਫਗਵਾੜਾ ਦੇ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਵਿਖੇ ਪਹੁੰਚਣ ਤੇ ਸਮੂਹ ਹਿੰਦੂ ਸੰਗਠਨਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਯਾਤਰਾ ਭਾਰਤ ਵਿੱਚ ਅਮਨ ਸ਼ਾਂਤੀ ਦੀ ਬਹਾਲੀ ਲਈ ਹੀ ਕੱਢੀ ਗਈ ਹੈ, ਜੋ ਕਿ ਬਾਰਾਂ ਮਈ ਨੂੰ ਮੱਧ ਪ੍ਰਦੇਸ਼ ਵਿਖੇ ਸਥਿਤ ਪਸ਼ੂਪਤੀ ਮੰਦਿਰ ਵਿਖੇ ਸਮਾਪਤ ਹੋਵੇਗੀ। ਉਨ੍ਹਾਂ ਜਿੱਥੇ ਬੀਤੇ ਦਿਨੀ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਦੀ ਨਿਖੇਧੀ ਕਰਦਿਆਂ ਸਭ ਭਾਰਤ ਵਾਸੀਆਂ ਨੂੰ ਇਕਜੁੱਟ ਹੋ ਕੇ ਰਹਿਣ ਦਾ ਸੰਦੇਸ਼ ਦਿੱਤਾ, ਉੱਥੇ ਹੀ ਉਨ੍ਹਾਂ ਸਾਰੇ ਹੀ ਫਗਵਾੜਾ ਵਾਸੀਆਂ ਦਾ ਯਾਤਰਾ ਦੇ ਨਿੱਘੇ ਸਵਾਗਤ ਲਈ ਧੰਨਵਾਦ ਕੀਤਾ।
जी नमस्कार, मैं संजय शर्मा और मैं यात्रा के समन्वयक की भूमिका में हूँ। यात्रा ज्वाला जी से चल के आज आपके यहाँ फगवाड़ा पहुँची है और यात्रा मध्य प्रदेश में गुरेल पशुपतिनाथ मंदिर तक जाना है। मुगल काल में पशुपतिनाथ मंदिर को ध्वस्त कर दिया गया था, तो मंदिर का तो पुनर्निर्माण हो गया है, लेकिन मंदिर के बाद वहाँ दीप प्रज्वलन और ध्वनि प्रज्वलन, जो नाथ संप्रदाय की वहाँ ध्वनि भी हुआ करती थी, उसका वापस जागृत होना है। मैं संजय शर्मा और यात्रा के क्रम में हम लोग देश भर के रास्ते में जो मंदिर आ रहे हैं सात राज्यों में, उन मंदिरों में, उन समाज में और मंदिरों के भक्तों से शक्ति के लिए आवाहन के दृष्टिकोण से दो आवाहन कर रहे हैं हम। राष्ट्र निर्माण के काम, दो घंटे मंदिर के नाम, कि लोग जो है मंदिर में निजी कारणों से जाते हैं, वो सामाजिक कारणों से मंदिर जाना शुरू करें, मंदिर के लिए समय दान देना शुरू करें। दूसरा, सामाजिक उत्सव, पारिवारिक उत्सव, राष्ट्र उत्सव सब साथ में मिलके मंदिर में मनाना सीखे। जैसे परिवार में जन्मदिन मनाते हैं, राष्ट्र उत्सव में पंद्रह अगस्त, छब्बीस जनवरी वगैरह घर पे छुट्टियों में होते हैं, होली, दिवाली, दशहरा जो है, क्योंकि कालखंड में हमने क्या किया, मंदिरों से देवता को उठा उठा के घरों में ले आया। सिर्फ इस प्रचलन को उल्टा करना है, इस दृष्टि से हम आगे निकले हुए लोग।
ਇਸ ਦੌਰਾਨ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਯਾਤਰਾ ਵਿੱਚ ਸ਼ਾਮਲ ਸਾਰੇ ਹੀ ਆਗੂਆਂ ਦਾ ਜਿੱਥੇ ਨਿੱਘਾ ਸਵਾਗਤ ਕੀਤਾ, ਉੱਥੇ ਹੀ ਉਹਨਾਂ ਸਾਰੇ ਹੀ ਮੈਂਬਰਾਂ ਦਾ ਧੰਨਵਾਦ ਵੀ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਭਗਤੀ ਸ਼ਕਤੀ ਯਾਤਰਾ ਮਾਤਾ ਜਵਾਲਾ ਜੀ ਤੋਂ ਉਹਨਾਂ ਦਾ ਓਟ ਆਸਰਾ ਲੈ ਕੇ, ਉਹਨਾਂ ਦੀ ਜੋਤ ਲੈ ਕੇ ਔਰ ਸਾਖਸ਼ਾਤ ਮਾਤਾ ਖੁਦ ਚੱਲ ਰਹੇ ਸਾਡੇ ਨਾਲ। ਇਹ ਜੋਤ ਜਿਹੜੀ ਆ, ਇਹ ਜੋਤ ਸਾਡੇ ਪੰਜਾਬ ਦੇ ਲਈ, ਪੂਰੇ ਭਾਰਤ ਦੇ ਲਈ ਇੱਕ ਮੈਸੇਜ ਦੇ ਰਹੀ ਆ ਕਿ ਇਸ ਜੋਤ ਦੇ ਰਾਹੀਂ ਸਾਡੇ ਦਿਲਾਂ ਦੇ ਵਿੱਚ ਜੋਤ ਜਾਗੇ, ਜਿਹੜਾ ਸਾਡੇ ਅੰਦਰ ਦੀ ਜੋਤ ਆ। ਸ਼ਕਤੀ ਮੀਨਸ ਕੀ ਹੁੰਦਾ? ਭਗਤੀ ਇੱਕ ਹੁੰਦੀ ਤਪੱਸਿਆ, ਉਹ ਭਗਤੀ, ਪਰ ਸ਼ਕਤੀ ਦੇ ਨਾਲ ਅਸੀਂ ਆਪਣੇ ਆਪ ਨੂੰ ਜਗਾਉਣਾ। ਜਿਸ ਤਰ੍ਹਾਂ ਸਨਾਤਨੀ ਧਰਮ ਜਿਸ ਤਰ੍ਹਾਂ ਸਾਡੇ ਸੰਸਕ੍ਰਿਤੀ ਜਾਂ ਸਾਡੇ ਸੰਸਕਾਰ, ਅੱਜ ਜਿਸ ਤਰ੍ਹਾਂ ਅਸੀਂ ਪਹਿਲਗਾਮ ਦੇ ਵਿੱਚ ਦੇਖਦੇ ਹਾਂ ਕਿ ਜਿਹੜੀ ਅੱਜ ਉੱਥੇ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਸਾਡੇ ਦੇਸ਼ ਦੇ ਵਿੱਚ ਆ ਕੇ ਜਿਸ ਤਰ੍ਹਾਂ ਆਤੰਕਵਾਦ ਨੇ ਸਾਡੇ ਭਰਾਵਾਂ ਨੂੰ ਪੁੱਛ ਕੇ ਮਾਰਿਆ ਵੀ ਤੂੰ ਹਿੰਦੂ, ਤਾਂ ਇਹ ਇੱਕ ਸਾਡੇ ਲਈ ਬੜਾ ਜਾਗਣ ਦਾ ਵਿਸ਼ਾ ਹੈ ਕਿ ਜੇ ਅੱਜ ਸਮਾਂ ਸਾਡੇ ਕੋਲ ਆ ਪਹੁੰਚਿਆ, ਸਮਾਂ ਸਾਡੇ ਕੋਲ ਆ ਔਰ ਅਸੀਂ ਦੇਖ ਰਹੇ, ਅੱਖੀਂ ਦੇਖ ਰਹੇ ਹਾਂ, ਪਰ ਅਸੀਂ ਅੱਖੀਂ ਵੇਖ ਕੇ ਜੇ ਨਾ ਜਾਗੀਏ ਤਾਂ ਸਾਡੇ ਲਈ ਬੜੀ ਸ਼ਰਮ ਦੀ ਗੱਲ ਆ। ਅੱਜ ਇੱਕ ਹਰੇਕ ਹਿੰਦੂ ਨੂੰ, ਹਰੇਕ ਭਾਈਚਾਰੇ ਨੂੰ ਸਾਡੇ ਨੂੰ ਅੱਗੇ ਨਾਲ ਚੱਲਣਾ ਚਾਹੀਦਾ, ਕਿਉਂਕਿ ਅੱਜ ਸਾਨੂੰ ਹਰੇਕ ਵਿਅਕਤੀ ਨੂੰ ਜਾਗਣ ਦੀ ਲੋੜ ਆ, ਕਿਉਂਕਿ ਸ਼ਸਤਰ ਅਧੀਨ ਹੀ ਰਾਜ ਆ ਤੇ ਸ਼ਸਤਰ ਸਾਨੂੰ ਉਠਾਣੇ ਪੈਣਗੇ। ਸਾਨੂੰ ਆਪਣੇ ਆਲੇ ਦੁਆਲੇ 'ਚ ਦੇਖਣਾ ਪਵੇਗਾ। ਹਰ ਬੱਚੇ ਨੂੰ ਅਸੀਂ ਮੋਟੀਵੇਟ ਕਰੀਏ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਕਿਸ ਤਰ੍ਹਾਂ ਤਿਆਰੀ ਕਰਨੀ ਪਵੇਗੀ।